ਸਤਲੁਜ ਯਮੁਨਾ ਲਿੰਕ ਨਹਿਰ ਦਾ ਮੁੱਦਾ ਪੰਜਾਬ ਦੀ ਸਿਆਸਤ ਵਿੱਚ ਇੱਕ ਵਾਰ ਫਿਰ ਤੋਂ ਗਰਮਾ ਗਿਆ ਹੈ। ਇਸੇ ਮੁੱਦੇ ਨੂੰ ਲੈ ਕੇ Aam Aadmi Party ਵੱਲੋਂ ਅੱਜ ਇੱਕ ਚਿੱਠੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲਿਖੀ ਗਈ ਹੈ। ਕੀ ਉਸ ਚਿੱਠੀ ਦੀ ਖਾਸੀਅਤ ਔਰ ਕਿਉਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਅਸਤੀਫੇ ਦੀ ਮੰਗ Aam Aadmi Party ਕਰ? ਸਾਡੇ ਨਾਲ Aam Aadmi Party ਦੇ ਲੀਗਲ ਸੈੱਲ ਦੇ ਮੁਖੀ ਹਿੰਮਤ ਸਿੰਘ ਸ਼ੇਰਗਿੱਲ ਸਨ। ਗਿੱਲ ਸਾਹਿਬ, ਕਿਉਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਅਸਤੀਫੇ ਦੀ ਮੰਗ ਕਰ ਰਹੀ ਹੈ Aam Aadmi Party?
ਦੇਖੋ ਜੀ, ਇਸ ਤਰ੍ਹਾਂ ਹੈ, ਜੇ ਤੁਸੀਂ ਹਿਸਟੋਰੀਕਲੀ ਦੇਖੋ ਤੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਬਹੁਤ ਨੈਗੇਟਿਵ ਰੋਲ ਰਿਹਾ ਹੈਗਾ ਇਹ ਸਾਰੇ ਇਸ਼ੂ ਦੇ ਵਿੱਚ। 1978 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੀ ਪੰਜਾਬ ਦੇ ਮੁੱਖ ਮੰਤਰੀ ਸਨ ਜਦੋਂ ਨੋਟੀਫਿਕੇਸ਼ਨ ਇਸ਼ੂ ਹੋਇਆ ਸੀਗਾ SYL ਦੇ ਵਾਸਤੇ ਲੈਂਡ ਐਕਵਾਇਰ ਕਰਨ ਦਾ। ਇਸ ਗੱਲ ਨੂੰ ਤੁਸੀਂ ਕਾਈਂਡਲੀ ਨੋਟ ਕਰੋ। ਤੇ ਉਦੋਂ 1 ਕਰੋੜ ਰੁਪਇਆ ਪ੍ਰਕਾਸ਼ ਸਿੰਘ ਬਾਦਲ ਨੇ ਦੇਵੀ ਲਾਲ, ਜੋ ਕਿ ਹਰਿਆਣਾ ਦੇ ਸੀਐਮ ਸੀ, ਉਹਨਾਂ ਤੋਂ ਲਿਆ ਵੀ ਸੀਗਾ। ਤੇ ਬਾਅਦ ਦੇ ਵਿੱਚ ਤੁਸੀਂ ਦੇਖੋ ਅਕਾਲੀ ਦਲ ਦਾ ਜਿਹੜਾ ਰੋਲ ਰਿਹਾ ਹੈਗਾ ਕਿ ਜਿਹੜੀ 1986 ਦੇ ਵਿੱਚ ਸਰਕਾਰ ਸੀ ਅਕਾਲੀ ਦਲ ਦੇ ਵਿੱਚ ਦੀ, ਉਸੇ ਸਰਕਾਰ ਨੇ ਹੀ ਸਬਸਟੈਂਸ਼ੀਅਲ ਪਾਰਟ ਆਫ ਕੰਸਟਰਕਸ਼ਨ ਜਿਹੜੀ SYL ਦੀ ਹੋਈ ਸੀ, ਉਹ ਅਕਾਲੀ ਦਲ ਦੀ ਸਰਕਾਰ ਨੇ ਹੀ ਕਰਵਾਈ ਸੀ। ਸੋ ਤੁਸੀਂ ਇਹਨਾਂ ਦਾ ਸਾਰਾ ਰੋਲ ਦੇਖੋ ਤੇ ਹੁਣ ਭਾਰਤੀ ਜਨਤਾ ਪਾਰਟੀ ਦੇ ਨਾਲ ਇਹ ਭਾਈਵਾਲ ਨੇ। ਤੇ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਇਹ ਕੇਸ ਚੱਲਿਆ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸੋਲਿਸਿਟਰ ਜਨਰਲ ਨੇ ਰਣਜੀਤ ਕੁਮਾਰ, ਉਹਨਾਂ ਨੇ ਬਿਲਕੁਲ ਪੰਜਾਬ ਦੇ ਖਿਲਾਫ ਬਹਿਸ ਕੀਤੀ, ਹਰਿਆਣਾ ਦੇ ਹੱਕ ਦੇ ਵਿੱਚ ਬਹਿਸ ਕੀਤੀ। ਸੋ ਅੰਡਰ these circumstances Prakash Singh Badal ਦਾ ਭਾਜਪਾ ਦੇ ਨਾਲ ਕੰਟੀਨਿਊ ਕਰਨਾ, ਪ੍ਰਕਾਸ਼ ਸਿੰਘ ਬਾਦਲ ਦਾ ਐਜ਼ ਮੁੱਖ ਮੰਤਰੀ ਕੰਟੀਨਿਊ ਕਰਨਾ, ਕਿਉਂਕਿ ਲੋਕਾਂ ਦੇ ਨਾਲ ਬਹੁਤ ਪ੍ਰਕਾਸ਼ ਸਿੰਘ ਬਾਦਲ ਇੱਕ ਰਾਜਨੀਤਿਕ ਸ਼ਡਯੰਤਰ ਖੇਡਦੇ ਆਏ ਨੇ ਤੇ ਉਹ ਇਸ ਤਰ੍ਹਾਂ ਦੀ ਹੀ ਰਾਜਨੀਤੀ ਕਰਦੇ ਆਏ।
ਇਹ ਜਿਹੜੀ ਚਿੱਠੀ ਲਿਖੀ, ਚਿੱਠੀ 'ਚ ਕੀ ਗੱਲ ਦੀ ਮੰਗ ਕੀਤੀ ਗਈ?
ਚਿੱਠੀ ਦੇ ਵਿੱਚ ਅਸੀਂ ਇਹ ਮੰਗ ਕੀਤੀ ਹੈ ਕਿਉਂਕਿ ਟੋਟਲ ਜਿਹੜੀ ਬਹਿਸ ਹੋਈ ਆ ਸੁਪਰੀਮ ਕੋਰਟ ਦੇ ਵਿੱਚ, ਉਹ ਪੰਜਾਬ ਦੇ ਖਿਲਾਫ ਹੋਈ ਆ ਤੇ ਉਹ ਬਹਿਸ ਸੋਲਿਸਿਟਰ ਜਨਰਲ ਰਣਜੀਤ ਕੁਮਾਰ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਗਵਰਨਮੈਂਟ ਜਿਹੜੀ ਸੈਂਟਰ ਦੀ ਆ, ਉਹਨੂੰ ਰੈਪਰੈਜ਼ੈਂਟ ਉੱਥੇ ਕਰ ਰਹੇ ਸੀ, ਉਹਨਾਂ ਨੇ ਪੰਜਾਬ ਦੇ ਖਿਲਾਫ ਬਹਿਸ ਕੀਤੀ ਆ, ਹਰਿਆਣਾ ਦੇ ਪੱਖ ਦੇ ਵਿੱਚ ਬਹਿਸ ਕੀਤੀ ਆ। ਕਿਸੇ ਵੇਲੇ ਵੀ ਫੈਸਲਾ ਆ ਸਕਦਾ ਹੈ ਤੇ ਇਹਨਾਂ ਹਾਲਾਤਾਂ ਦੇ ਵਿੱਚ ਇਹ ਲਾਸਟ ਮੌਕਾ ਹੈ ਕਿ ਇਮੀਡੀਏਟਲੀ ਜਿਹੜੇ ਪ੍ਰਧਾਨ ਮੰਤਰੀ ਨੇ ਉਹ ਉਹਨੂੰ ਵਿਡਰਾਅ ਕਰਨ, ਕਿਉਂਕਿ ਉਹਨਾਂ ਕੋਲ ਇਹ ਪਾਵਰ ਹੈਗੀ ਆ।
ਤੇ ਤੁਸੀਂ ਤਿੰਨੇ ਰਾਜਾਂ ਦੇ ਮੁੱਖ ਮੰਤਰੀ ਜੋ ਹੈਗੇ ਨੇ, ਉਹਨਾਂ ਨੂੰ ਵੀ ਜੋ ਹੈ ਪ੍ਰਧਾਨ ਮੰਤਰੀ ਦੇ ਅਪੀਲ ਕਰ ਰਹੇ ਕਿ ਵੀ ਉਹ ਪ੍ਰਧਾਨ ਮੰਤਰੀ ਨਾਲ ਗੱਲ ਕਰਨ।
ਬਿਲਕੁਲ, ਕਿਉਂਕਿ ਤੁਸੀਂ ਦੇਖੋ ਪ੍ਰਧਾਨ ਮੰਤਰੀ ਦੇ ਕੋਲ ਪਾਵਰ ਹੈਗੀ ਉਹਨੂੰ ਵਿਡਰਾਅ ਕਰਨ ਦੀ, ਪਰ ਜਦੋਂ ਬਹਿਸ ਹੋਈ ਟੋਟਲ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਦੀ ਸਰਕਾਰ ਆ, ਸੋਲਿਸਿਟਰ ਜਨਰਲ ਰਣਜੀਤ ਕੁਮਾਰ ਨੇ ਪੰਜਾਬ ਦੇ ਖਿਲਾਫ, ਪੰਜਾਬ ਦੇ ਪਾਣੀਆਂ ਦੇ ਖਿਲਾਫ ਬਹਿਸ ਕੀਤੀ ਆ, ਹਰਿਆਣਾ ਦੇ ਪੱਖ ਦੇ ਵਿੱਚ ਬਹਿਸ ਕੀਤੀ ਆ। ਸੋ ਇਮੀਡੀਏਟਲੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੁਪਰੀਮ ਕੋਰਟ ਰੈਫਰੈਂਸ ਨੂੰ ਵਿਡਰਾਅ ਕਰਨ ਤੇ ਇਮੀਡੀਏਟਲੀ ਤਿੰਨਾਂ ਚੀਫ ਮਿਨਿਸਟਰ ਨੂੰ ਬਿਠਾ ਕੇ, ਉਹਨਾਂ ਦੇ ਚੀਫ ਮਿਨਿਸਟਰ ਨੇ ਉਹਨਾਂ ਨੂੰ, ਉਹਨਾਂ ਦੀ ਸਰਕਾਰ ਦੇ ਜਾਂ ਉਹਨਾਂ ਦੇ ਭਾਈਵਾਲਾਂ ਦੇ ਚੀਫ ਮਿਨਿਸਟਰ ਨੇ, ਉਹਨਾਂ ਨਾਲ ਬੈਠ ਕੇ ਇਸ ਇਸ਼ੂ ਨੂੰ ਰਿਜ਼ੋਲਵ ਕਰਨ। ਇਹਦੇ ਉੱਪਰ ਰਾਜਨੀਤੀ ਨਾ ਕਰਨ।
ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਹੈ ਕਿ ਅਗਰ ਜੋ ਫੈਸਲਾ ਹੈ ਉਹ ਉਲਟ ਆਉਂਦਾ ਹੈ, ਉਹ ਪੰਜਾਬ ਦੇ ਹਿੱਤ ਲਈ ਵੱਡੀ ਤੋਂ ਵੱਡੀ ਕੁਰਬਾਨੀ ਦੇਣ ਨੂੰ ਤਿਆਰ ਨੇ, ਅਸਤੀਫੇ ਤੱਕ ਦੀ ਉਹਨਾਂ ਨੇ ਗੱਲ ਕਹੀ ਹੈ।
ਦੇਖੋ, ਕੈਪਟਨ ਅਮਰਿੰਦਰ ਸਿੰਘ ਵੀ ਇਸ ਸਾਰੇ ਮਾਮਲੇ ਦੇ ਉੱਪਰ ਰਾਜਨੀਤੀ ਕਰਦੇ ਰਹੇ ਨੇ।
ਤੁਸੀਂ ਕੈਪਟਨ ਅਮਰਿੰਦਰ ਸਿੰਘ ਦਾ ਹਿਸਟੋਰੀਕਲੀ ਦੇਖੋ ਕਿ 1982 ਦੇ ਵਿੱਚ ਅਪ੍ਰੈਲ ਦੇ ਮਹੀਨੇ 'ਚ ਜਦੋਂ ਟੱਕ ਲਾਇਆ ਗਿਆ ਸੀਗਾ, ਉਹ ਪਟਿਆਲਾ ਦੇ ਐਮਪੀ ਸੀਗੇ ਤੇ ਕਪੂਰੀ ਵਿਖੇ ਟੱਕ ਲਾਇਆ ਗਿਆ ਸੀਗਾ, ਤੇ ਉਦੋਂ Captain Amarinder Singh Prime Minister Indira Gandhi ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਸੀਗੇ ਜਿੱਦਣ ਕਪੂਰੀ ਪਿੰਡ ਦੇ ਵਿੱਚ 1982 ਅਪ੍ਰੈਲ 'ਚ ਟੱਕ ਲਾਇਆ ਗਿਆ ਸੀ। ਉਸ ਤੋਂ ਬਾਅਦ ਜਿਹੜੀ 1986 ਦੇ ਵਿੱਚ ਅਕਾਲੀ ਦਲ ਸਰਕਾਰ ਸੀਗੀ, ਉਹਦੇ ਵਿੱਚ Captain Amarinder Singh was agriculture minister, cabinet ਮੰਤਰੀ ਸੀ, ਜਦੋਂ ਕਿ major portion of SYL canal construct ਹੋਇਆ। ਸੋ ਜਦੋਂ ਕਨਾਲ ਦੀ ਕੰਸਟਰਕਸ਼ਨ ਹੋਈ ਆ, ਸਬਸਟੈਂਸ਼ੀਅਲ ਪਾਰਟ ਆਫ ਕਨਾਲ ਜਦੋਂ ਕੰਸਟਰਕਟ ਹੋਇਆ, ਉਦੋਂ ਕੈਪਟਨ ਅਮਰਿੰਦਰ ਸਿੰਘ ਉਸੇ ਕੈਬਨਿਟ ਬੈਠੇ ਸੀਗੇ। ਤੇ ਬਾਅਦ ਦੇ ਵਿੱਚ ਵੀ ਕਾਈਂਡਲੀ, ਇਹ ਬਹੁਤ ਇੰਪੋਰਟੈਂਟ ਹੈਗਾ ਜਿਹੜੀ ਹੁਣ ਮੈਂ ਗੱਲ ਕਹਿਣੀ ਚਾਹੁੰਦਾ, ਇਹਨੂੰ ਕਾਈਂਡਲੀ ਨੋਟ ਕਰੋ। 2004 'ਚ ਵੀ ਜਦੋਂ ਟਰਮੀਨੇਸ਼ਨ ਐਕਟ ਪਾਸ ਹੋਇਆ, ਉਦੋਂ ਪੰਜਾਬ ਨੇ ਤਾਂ ਪਾਸ ਕਰ ਦਿੱਤਾ, ਪਰ ਸੈਂਟਰ 'ਚ ਕਾਂਗਰਸ ਦੀ ਸਰਕਾਰ ਸੀ ਤੇ ਕਾਂਗਰਸ ਦੀ ਸਰਕਾਰ ਨੇ ਇਹਨੂੰ ਸੁਪਰੀਮ ਕੋਰਟ ਭਿਜਵਾਇਆ, ਕੋਈ ਲੋੜ ਨਹੀਂ ਸੀਗੀ। ਇਹ ਇੱਕ ਕਿਸਮ ਦਾ ਇੱਕ ਫਿਕਸਡ ਮੈਚ ਖੇਡਦੇ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਇਹ ਲੋਕਾਂ ਦੇ ਨਾਲ ਰਾਜਨੀਤਿਕ ਸ਼ਡਯੰਤਰ ਕਰਦੇ ਨੇ। ਪਰ ਇਹਨਾਂ ਦਾ ਜਿਹੜਾ ਸਾਰਾ ਇਤਿਹਾਸ ਹੈਗਾ, ਉਹ Aam Aadmi Party ਉਸ ਨੂੰ ਐਕਸਪੋਜ਼ ਕਰ ਰਹੀ ਆ, ਕਿਉਂਕਿ Aam Aadmi Party ਸਾਡਾ ਇਹ ਹੈ ਕਿ ਸਾਡੇ ਵਾਸਤੇ ਪੰਜਾਬ ਦੇ ਹਿੱਤ, ਲੋਕਾਂ ਦੇ ਹਿੱਤ ਉਹ ਪੈਰਾਮਾਉਂਟ ਹੈਗੇ ਆ। ਇਹ ਸਿਰਫ ਸਿਆਸਤ ਕਰਦੇ ਰਹਿੰਦੇ ਆ। ਸੋ ਇਹਨਾਂ ਦਾ ਜਿਹੜਾ ਸਾਰਾ ਇਤਿਹਾਸ ਆ, ਉਹਨੂੰ ਐਕਸਪੋਜ਼ ਕਰਨਾ ਬਹੁਤ ਜ਼ਰੂਰੀ ਹੈ।
ਲਾਸਟ ਜਾਣਨਾ ਚਾਹੂੰਗਾ, Aam Aadmi Party ਕਹਿ ਰਹੀ ਹੈ ਕਿ ਪੰਜਾਬ ਦਾ ਪਾਣੀ ਹਰਿਆਣੇ ਨੂੰ ਨਹੀਂ ਜਾਣਾ ਚਾਹੀਦਾ, ਹਰਿਆਣੇ ਦਾ ਪਾਣੀ ਜੋ ਉਹ ਦਿੱਲੀ ਨੂੰ ਜਾਂਦਾ ਹੈ, ਤਾਂ ਫਿਰ ਇਹ ਤਾਂ ਜੋ ਇੰਟਰਸਟੇਟ ਦੀ ਜਿਹੜੀ ਰਿਪੇਅਰਿੰਗ ਸਿਸਟਮ ਹੈ, ਉਹਦੇ ਤੇ ਬਹੁਤ ਵੱਡਾ ਇੱਕ ਸਵਾਲ ਉੱਠ ਜਾਏਗਾ।
ਨੋ, ਤੁਸੀਂ ਕਾਈਂਡਲੀ ਨੋਟ ਕਰੋ, ਇਹ ਜਿਹੜਾ ਸਾਰਾ ਇਸ਼ੂ ਹੈਗਾ, ਇਹ SYL ਦਾ ਇਸ਼ੂ ਆ। SYL is an unbuilt canal. ਉਹ ਹਜੇ ਕਨਾਲ ਬਣਿਆ ਨਹੀਂ ਹੈ। ਇਹ ਸਾਰਾ ਇਸ਼ੂ ਕੀ ਆ? ਉਸ ਕਨਾਲ ਦਾ ਜਿਹੜਾ ਬਣਨਾ ਹੈ ਤੇ ਜਿਹਦੇ ਚੋਂ ਪਾਣੀ ਜਾਣਾ ਹੈ। ਤੁਸੀਂ ਕਾਈਂਡਲੀ, ਮਤਲਬ ਇਹ ਉਹਦਾ ਸਾਰਾ ਇਸ਼ੂ ਹੈਗਾ। ਇਹ ਫਿਰ ਜਾਣ ਕੇ ਹੀ ਸਾਰੀ, ਕਿਉਂ ਕੇਜਰੀਵਾਲ ਜੀ ਨੇ ਆ ਕੇ ਸਪਸ਼ਟ ਕੀਤਾ ਸੀਗਾ ਕਿ ਕਿਸੇ ਵੀ ਹਾਲਤ ਦੇ ਵਿੱਚ SYL ਕਨਾਲ ਨਹੀਂ ਬਣਨਾ ਚਾਹੀਦਾ। ਅੱਜ ਤੱਕ ਨਰਿੰਦਰ ਮੋਦੀ ਨੇ ਆਪਣਾ SYL ਤੇ ਸਟੈਂਡ ਨਹੀਂ ਕਲੀਅਰ ਕੀਤਾ। ਅੱਜ ਤੱਕ ਸੋਨੀਆ ਗਾਂਧੀ ਨੇ SYL ਤੇ ਆਪਣਾ ਸਟੈਂਡ ਨਹੀਂ ਕਲੀਅਰ ਕੀਤਾ। ਅਰਵਿੰਦ ਕੇਜਰੀਵਾਲ ਜੀ ਨੇ ਆਪਣਾ ਸਟੈਂਡ ਕਲੀਅਰ ਕੀਤਾ ਹੈ ਕਿ SYL ਕਨਾਲ ਨਹੀਂ ਬਣਨਾ ਚਾਹੀਦਾ। ਇਹ ਇਸ਼ੂ SYL ਦਾ, ਇਹ ਜਾਣ ਕੇ ਸਾਰੇ ਇਸ਼ੂ ਨੂੰ ਰੋਂਗ ਫੈਕਟਸ ਦੇ ਕੇ ਇਹ ਕਨਫਿਊਜ਼ ਕਰ ਰਹੇ ਆ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ।
ਇਸ ਨਾਲ ਹਿੰਮਤ ਸਿੰਘ ਸ਼ੇਰਗਿੱਲ ਜਿਸ ਤਰ੍ਹਾਂ ਨੇ ਕਿਹਾ ਕਿ ਪੰਜਾਬ ਦਾ ਜੋ ਪਾਣੀ ਹੈ, ਉਹ ਪਾਣੀ ਕਿਸੇ ਦੂਜੇ ਸੂਬੇ ਨੂੰ ਨਹੀਂ ਜਾਣਾ ਚਾਹੀਦਾ, ਔਰ ਇਸੇ ਮਾਮਲੇ ਨੂੰ ਲੈ ਕੇ ਪ੍ਰਧਾਨ ਮੰਤਰੀ ਨੂੰ ਤਿੰਨਾਂ ਰਾਜਾਂ ਦੇ ਮੁੱਖ ਮੰਤਰੀ ਨੇ ਪੰਜਾਬ, ਹਰਿਆਣਾ ਤੇ ਰਾਜਸਥਾਨ ਨੂੰ ਬਿਠਾ ਕੇ ਇਸ ਮੁੱਦੇ ਤੇ ਗੱਲਬਾਤ ਕਰਨੀ ਚਾਹੀਏ ਤਾਂ ਕਿ ਪੰਜਾਬ ਦਾ ਹਿੱਤ ਜੋ ਹੈ ਉਹ ਬਚਿਆ ਰਹੇ। ਕੈਮਰਾ ਮਨੀਸ਼ ਦੇ ਨਾਲ ਸਰਬਜੀਤ ਸਿੰਘ, ABP Sanjha, ਚੰਡੀਗੜ੍ਹ।